ਅਗਲੀ ਗੱਲਬਾਤ ਦੋਸਤੋ ਇੱਕ ਮਹੱਤਵਪੂਰਨ ਮੁੱਦੇ ਦੇ ਉੱਤੇ ਕਿ ਅੱਜ ਰੇਲ ਦੀ ਲੌਕਆਊਟ ਹੋਇਆ। ਜਿਹੜੇ ਦੋ ਵੱਡੀਆਂ ਰੇਲਾਂ ਕੈਨੇਡਾ ਦੇ ਵਿੱਚ, ਇਹਨਾਂ ਦੀ ਸਟ੍ਰਾਈਕ ਹੋਈ ਆ। ਕੈਨੇਡਾ ਦੇ ਦੋ ਵੱਡੇ ਰੇਲ ਜਿਹੜੀਆਂ ਕੰਪਨੀਆਂ ਨੇ, ਇੱਕ CN rail ਤੇ ਦੂਜੀ CPKC ਜਿਹਨੂੰ ਕਹਿੰਦੇ ਆ, ਇਹਨਾਂ ਨੇ ਵਰਕਰਸ ਜਿਹੜੇ ਆ ਉਹ ਸਟ੍ਰਾਈਕ ਦੇ ਉੱਤੇ ਚਲੇ ਗਏ ਕਿਉਂਕਿ ਦੋਵਾਂ ਦਾ ਕੰਟਰੈਕਟ ਨਹੀਂ ਬਣ ਸਕਿਆ। ਜਿਹੜੇ ਕੰਮ ਕਰਨ ਵਾਲੇ ਹੁੰਦੇ ਆ, ਜਿਹੜਾ ਇਹਨਾਂ ਦਾ EMPLOYER ਹੁੰਦਾ, ਜਿਹੜਾ ਮਾਲਕ ਹੁੰਦਾ, ਉਸ ਕੰਪਨੀ ਦੇ ਨਾਲ ਇਹਨਾਂ ਦੀ ਡੀਲ ਹੁੰਦੀ ਆ ਯੂਨੀਅਨ ਦੀ ਵੀ ਕੀ ਐਤਕੀ ਆਪਣੀਆਂ ਸ਼ਰਤਾਂ ਨੇ ਕੰਮ ਕਰਨ ਦੀ ਆ। ਫਿਰ ਇੱਕ ਨੈਗੋਸ਼ੀਏਸ਼ਨ ਹੁੰਦੀ, ਫਿਰ ਕੰਟਰੈਕਟ ਬਣਦਾ ਕਿ ਇੰਨੇ ਤੁਹਾਨੂੰ ਪੈਸੇ ਮਿਲਣੇ ਆ, ਤੁਹਾਨੂੰ ਬੈਨੀਫਿਟ ਹੋਣੇ ਆ, ਇੱਦਾਂ ਇੱਦਾਂ ਗੱਲਾਂ ਬਾਤਾਂ ਉਹ ਸਿਰੇ ਨਹੀਂ ਚੜ੍ਹੀਆਂ। ਇਹ ਹੁਣ ਇਹਦਾ ਅਸਰ ਬਹੁਤ ਵੱਡਾ ਪੈਣਾ। ਜਿਹੜੇ ਇੰਪੈਕਟ ਆ ਇਹਦਾ ਲਗਭਗ 30,000 ਰੋਜ਼ ਇੱਧਰ ਉੱਧਰ ਜਾਣ ਵਾਲੇ ਵੱਡੇ ਕਮਿਊਟਰ ਸ਼ਹਿਰਾਂ ਦੇ ਵਿੱਚ ਜਿਹੜੇ ਨੇ, ਜਿੱਦਾਂ ਮੌਂਟਰੀਅਲ ਆ, ਟੋਰਾਂਟੋ ਆ, ਵੈਨਕੂਵਰ ਆ, ਉਹਨਾਂ ਦੇ ਉੱਤੇ ਰੇਲ ਸਰਵਿਸ ਜਿਹੜੀਆਂ ਸਸਪੈਂਡ ਹੋਈਆਂ, ਇਹਦਾ ਵੀ ਅਸਰ ਪੈਣਾ। ਗੋ ਟ੍ਰਾਂਜ਼ਿਟ ਡਿਸਰਪਸ਼ਨ ਵੀ ਹੋਊਗੀ। ਜਿਹੜਾ ਸਦਰਨ ਅੰਟੈਰੀਓ ਦੇ ਵਿੱਚ ਜਿਹੜੀ ਕੁਛ ਮਿਲਟਨ ਤੇ ਹੈਮਿਲਟਨ ਗੋ ਸੈਂਟਰਸ ਹੈਗੇ ਆ, ਉਹਨਾਂ ਦੇ ਉੱਤੇ ਅਸਰ ਪੈ ਰਿਹਾ। 8100 ਕਸਟਮਰ ਦੇ ਉੱਤੇ ਇਕੱਲਾ ਉੱਥੇ ਫਰਕ ਪੈ ਰਿਹਾ। ਜਿਹੜੇ ਕਸਟਮਰਸ ਨੇ, ਬਹੁਤ ਸਾਰੇ ਕਮਿਊਟਰ ਅੱਜ ਸਟੇਸ਼ਨਸ ਦੇ ਉੱਤੇ ਪਹੁੰਚੇ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਸ਼ਟਡਾਊਨ ਹੋ ਜਾਣਾ। ਦੇਰੀ ਹੋਈ ਤੇ ਕੁਛ ਜਿਹੜੇ ਆ ਉਹਨਾਂ ਨੂੰ ਆਪਣਾ ਟਰੈਵਲ ਪਲਾਨ ਚੇਂਜ ਕਰਨਾ ਪਿਆ, ਕੁਛ ਕੰਮਾਂ ਕਾਰਾਂ ਦੇ ਉੱਤੇ ਲੇਟ ਪਹੁੰਚੇ। ਅਲਟਰਨੇਟ ਆਪਸ਼ਨਸ ਦੀਆਂ ਜਿਹੜੀਆਂ ਸ਼ਟਲ ਸਰਵਿਸਿਜ਼ ਨੇ ਉਹ ਕੁਛ ਥਾਵਾਂ ਦੇ ਉੱਤੇ ਪ੍ਰੋਵਾਈਡ ਕੀਤੀਆਂ ਗਈਆਂ, ਕੁਛ ਸਟੇਸ਼ਨਸ ਦੇ ਉੱਤੇ, ਪਰ ਸਾਰੇ ਜਿਹੜੇ ਜਾਣ ਵਾਲੇ ਮੁਸਾਫਰ ਸੀਗੇ ਉਹਨਾਂ ਦੇ ਲਈ ਇਹ ਗੱਲਬਾਤ ਨਹੀਂ ਬਣੀ। ਜਿਹੜਾ ਮੌਂਟਰੀਅਲ ਦੇ ਵਿੱਚ ਸ਼ਟਡਾਊਨ ਹੋਇਆ, ਤਿੰਨ ਮੇਜਰ ਲਾਈਨਸ ਨੇ ਉੱਥੇ ਮੌਂਟਰੀਅਲ ਦੇ ਵਿੱਚ, ਉਹ ਬੰਦ ਹੋਈਆਂ। 21,000 ਦੇ ਕਰੀਬ ਡੇਲੀ ਰਾਈਡਰ ਜਿਹੜੇ ਰੋਜ਼ ਕੰਮਾਂ ਕਾਰਾਂ ਤੇ ਜਾਣ ਵਾਲੇ ਨੇ, ਉਹਨਾਂ ਦੇ ਉੱਤੇ ਇਹਦਾ ਅਸਰ ਪਿਆ। ਮੌਂਟਰੀਅਲ ਦੇ ਵਿੱਚ ਜਿਹੜੀ ਐਕਸੋ ਟਰਾਂਸਿਟ ਆ, ਉਹਨਾਂ ਨੇ ਵੀ ਵਾਰਨਿੰਗ ਦਿੱਤੀ ਹੈ ਕਿ ਬੱਸ ਸ਼ਟਲ ਜਿਹੜੀਆਂ ਨੇ ਉਹਨਾਂ ਨੂੰ ਰਿਪਲੇਸ ਕੀਤਾ ਜਾਊਗਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇੱਥੇ ਆਪਣੇ ਵੈਨਕੂਵਰ ਦੇ ਵਿੱਚ ਜਿਹੜੀ ਟਰਾਂਸਲਿੰਕ ਆ ਸਸਪੈਂਡ ਹੋਈ ਆ, ਵੈਸਟ ਕੋਸਟ ਐਕਸਪ੍ਰੈਸ ਸਰਵਿਸ ਇਹਨਾਂ ਨੇ ਸਸਪੈਂਡ ਕੀਤੀ ਹੈ। 3000 ਦੇ ਕਰੀਬ ਜਿਹੜੇ ਪੈਸੰਜਰ ਨੇ ਉਹਨਾਂ ਦੇ ਉੱਤੇ ਅਸਰ ਪਿਆ। ਅੰਟੈਰੀਓ ਸਰਕਾਰ, ਪ੍ਰੀਮੀਅਰ ਡੱਗ ਫੋਰਡ ਜਿਹੜੇ ਨੇ, ਉਹਨਾਂ ਨੇ ਰੇਲਵੇ ਤੇ ਯੂਨੀਅਨਸ ਨੂੰ ਕਿਹਾ ਵੀ ਭਾਈ ਆਪਣੀ ਗੱਲਬਾਤ ਜਿੰਨੀ ਛੇਤੀ ਹੁੰਦੀ ਤੁਸੀਂ ਨਿਬੇੜੋ ਤਾਂ ਕਿ ਫਰਦਰ ਜਿਹੜਾ ਡਿਲੇ ਜਾਂ ਡਿਸਟਰਪਸ਼ਨ ਆ ਉਹ ਨਾ ਹੋ ਸਕੇ। ਪਰ ਰੌਲਾ ਇਹ ਆ ਵੀ ਹਜੇ ਵੀ ਅਨਸਰਟਨਟੀ ਹੈ, ਸ਼ਟਡਾਊਨ ਜੇਕਰ ਲਗਾਤਾਰ ਰਹਿੰਦਾ ਆ, ਟਰਾਂਸਪੋਰਟੇਸ਼ਨ ਜਾਂ ਕੁਛ ਹੋਰ ਆਪਸ਼ਨਸ ਜਿਹੜੀਆਂ ਉਹ ਸਾਹਮਣੇ ਆਉਣਗੀਆਂ। ਵੱਖ-ਵੱਖ ਉਧਰ ਪਾਇਲਟਸ ਦੀ ਵੀ ਗੱਲਬਾਤ ਹੋ ਰਹੀ ਆ ਵੀ ਸਟ੍ਰਾਈਕ ਦੇ ਉੱਤੇ ਜਾਣ ਦੇ ਲਈ ਹਾਂ ਕਰ ਦਿੱਤੀ ਆ। ਜਿਹੜੀਆਂ ਇਹ ਰੇਲਵੇਜ਼ ਨੇ, ਇਹਨਾਂ ਦਾ ਵੱਡਾ ਅਸਰ, ਇੰਪੈਕਟ ਜਿਹੜੀ ਟਰਾਂਸਪੋਰਟੇਸ਼ਨ ਦੇ ਉੱਤੇ ਤੇ ਦੂਜੀਆਂ ਚੀਜ਼ਾਂ ਦੇ ਉੱਤੇ ਪੈਂਦਾ ਹੈ ਤੇ ਜਿਹਦੇ ਨਾਲ ਇਸ ਵੇਲੇ ਸਮੱਸਿਆ ਪੈਦਾ ਹੋ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।